ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਗੋਭੀ ਦੀ ਸਬਜ਼ੀ ਬਣਾਉਣ ਲੱਗੇ ਹਾਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਗੋਭੀ ਦੀ ਭੁਰਜੀ ਜਾਂ ਆਪਾਂ ਗੋਭੀ ਦਾ ਕੀਮਾ ਕਹਿ ਦਿੰਦੇ ਹਾਂ। ਆ ਇਹਨੂੰ ਆਪਾਂ ਨਾ ਚੌਪ ਕਰਕੇ ਰੱਖ ਲਿਆ। ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਆ, ਆਪਾਂ ਇਹਨੂੰ ਚੌਪ ਕੀਤਾ। ਚੌਪ ਕਰਨਾ ਜਲਦੀ ਹੋ ਜਾਂਦਾ ਵਾ ਤੇ ਇਹ ਸਬਜ਼ੀ ਆ ਜਿਹੜੀ ਇਹ ਬਹੁਤ ਜਲਦੀ ਤਿਆਰ ਹੋ ਜਾਂਦੀ ਆ। ਕੱਦੂਕਸ ਕਰਨ ਨੂੰ ਥੋੜਾ ਟਾਈਮ ਲੱਗ ਜਾਂਦਾ। ਤੇ ਆਹ ਆਪਾਂ ਇਹਦੇ ਵਿੱਚ ਹਿੰਗ ਜ਼ਰੂਰ ਪਾਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਹਿੰਗ ਆ ਇਹ ਪਾਈ ਘਰ ਦੀ ਹੁੰਦੀ ਆ ਸਬਜ਼ੀ ਤੇ ਕਈਆਂ ਨੂੰ ਨਹੀਂ ਠੀਕ ਆਉਂਦੀ ਗੀ, ਇਸ ਕਰਕੇ ਤੁਸੀਂ ਇਹਦੇ ਵਿੱਚ ਅਦਰਕ ਤੇ ਲਸਣ ਜ਼ਿਆਦਾ ਪਾਓ ਤੇ ਹਿੰਗ ਵੀ ਜ਼ਰੂਰ ਪਾਓ। ਆਪਾਂ ਇੱਕ ਪਿਆਜ਼ ਲੈ ਲਿਆ, ਉਹਨੂੰ ਆਪਾਂ ਚੌਪ ਕਰ ਲਿਆ, ਇੱਕ ਹੀ ਟਮਾਟਰ ਲੈ ਲਿਆ ਤੇ ਇਹ ਆਪਾਂ ਲਸਣ ਤੇ ਅਦਰਕ ਨੂੰ ਛੋਟਾ ਪੀਸ ਕੇ ਰੱਖ ਲਿਆ, ਛੋਟਾ ਛੋਟਾ। ਤੇ ਇਹ ਆਪਾਂ ਹਰੀ ਮਿਰਚ ਲਈ ਆ। ਹਰੀ ਮਿਰਚ ਤੇ ਲੂਣ ਆ ਜਿਹੜਾ ਉਹ ਤੁਸੀਂ ਸਵਾਦ ਅਨੁਸਾਰ ਲੈਣਾ। ਆਪਾਂ ਇੱਕ ਚਮਚ ਲੂਣ ਦਾ ਲਿਆ, ਇਹ ਆਪਾਂ ਜੀਰਾ ਲੈ ਲਿਆ। ਇਹਦੇ ਵਿੱਚ ਤੁਸੀਂ ਜਮੈਣ ਵੀ ਜ਼ਰੂਰ ਪਾਓ। ਆਹ ਆਪਾਂ ਜਮੈਣ ਲਈ ਆ ਤੇ ਇੱਕ ਚਮਚ ਆਪਾਂ ਹਲਦੀ ਦਾ ਲਿਆ। ਤੇ ਇੱਧਰ ਆਪਾਂ ਤੇਲ ਗਰਮ ਵਾਸਤੇ ਰੱਖਤਾ ਏ। ਹੁਣ ਆਪਾਂ ਜਿਹੜੀ ਆਪਣੀ ਹੈਗੀ ਆ ਜਮੈਣ ਤੇ ਜੀਰਾ, ਇਹ ਆਪਾਂ ਦੋਵੇਂ ਚੀਜ਼ਾਂ ਇਹਦੇ ਵਿੱਚ ਪਾ ਕੇ ਭੁੰਨ ਲੈਣੀ ਆ। ਆ ਦੇਖੋ, ਇਹਨੂੰ ਪਾ ਲੈਣਾ ਵਾ, ਨਾਲ ਹੀ ਆਪਾਂ ਲਸਣ ਤੇ ਅਦਰਕ ਦੀ ਜਿਹੜੀ ਪੇਸਟ ਬਣਾਈ ਆ ਉਹ ਪਾ ਲੈਣੀ ਆ। ਲਸਣ ਮੈਂ ਕੱਟ ਕੇ ਰੱਖ ਲਿਆ ਸੀ, ਜਿਹੜਾ ਮੇਰੇ ਕੋਲ ਅਦਰਕ ਸੀਗਾ ਉਹ ਮੇਰੇ ਕੋਲ ਪੀਸ ਕੇ ਰੱਖਿਆ ਵਾ ਸੀਗਾ। ਇਹਨੂੰ ਆਪਾਂ ਥੋੜਾ ਜਿਹਾ ਬਰਾਊਨ ਜਿਹਾ ਕਰ ਲੈਣਾ ਵਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਵਗੈਰਾ ਵੀ ਪਾ ਦਾਂਗੇ। ਜ਼ਿਆਦਾ ਆਪਾਂ ਮਚਾਉਣਾ ਜਾਂ ਨਹੀਂ ਗਾ, ਫਿਰ ਨਾ ਸਵਾਦ ਦਾ ਫਰਕ ਪੈ ਜਾਂਦਾ। ਇਹ ਜਿਹੜੀ ਸਬਜ਼ੀ ਹੁੰਦੀ ਆ ਇਹ ਬਹੁਤ ਸਵਾਦ ਬਣਦੀ ਆ। ਇਹਨੂੰ ਤੁਸੀਂ ਪਰੌਂਠਿਆਂ ਨਾਲ, ਨਾਨ ਨਾਲ, ਜਿਵੇਂ ਤੁਸੀਂ ਸਿੰਪਲ ਆਪਾਂ ਰੋਟੀ ਨਾਲ ਵੀ ਖਾ ਸਕਦੇ ਆ। ਹੁਣ ਜਦੋਂ ਥੋੜਾ ਜਿਹਾ ਬਰਾਊਨ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਪਾਵਾਂਗੇ। ਆਹ ਵੇਖੋ, ਆਪਣਾ ਜਿਹੜਾ ਲਸਣ ਤੇ ਅਦਰਕ ਆ ਇਹ ਲਾਈਟ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਹ ਓਨੀਅਨ ਤੇ ਟਮਾਟਰ ਵੀ ਨਾਲ ਹੀ ਪਾਵਾਂਗੇ, ਇਕੱਠੇ ਹੀ ਪਾ ਦੇਣੇ ਆ। ਕੋਈ ਐਂ ਨਹੀਂ ਹੈਗਾ ਵੀ ਤੁਸੀਂ ਪਹਿਲਾਂ ਇਹਨੂੰ ਭੁੰਨੋ, ਇਹਨੂੰ ਭੁੰਨੋ, ਇਹ ਸਾਰਾ ਕੁਛ ਵਿੱਚ ਭੁੱਜ ਹੀ ਜਾਣਾ। ਜਿਹੜੀ ਹਰੀ ਮਿਰਚ ਆ ਉਹ ਥੋੜੀ ਜਿਹੀ ਸਗੋਂ ਆਪਾਂ ਗੇਰਾਂ ਹਿਲਾ ਕੇ ਚੰਗੀ ਤਰ੍ਹਾਂ ਫੇਰ ਪਾਵਾਂਗੇ, ਨਹੀਂ ਚਾਵਲ ਜੇ ਲੱਗ ਜਾਂਦੀ ਆ ਫਿਰ। ਆ ਵੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਤੇ ਹੁਣ ਆਪਾਂ ਹਰੀ ਮਿਰਚ ਆ ਜਿਹੜੀ, ਆ ਵੇਖੋ ਹਰੀ ਮਿਰਚ ਪਾ ਦਿੰਦੇ ਆ ਤੇ ਆਪਾਂ ਹਿੰਗ ਚਮਚੇ 'ਚ ਪਾ ਲਈ ਸੀਗੀ, ਇਹ ਪਾ ਦਿੰਦੇ ਆ ਤੇ ਹਲਦੀ ਨਾਲ ਹੀ ਪਾ ਦੇਣੀ ਆ ਆਪਾਂ ਤੇ ਲੂਣ, ਕਿਉਂਕਿ ਜਦੋਂ ਆਪਾਂ ਮਸਾਲੇ ਦੇ ਵਿੱਚ ਪਾ ਦਿੰਦੇ ਆ ਇਹ ਨਾਲ ਹੀ ਤਾਂ ਇਹ ਚੰਗੀ ਤਰ੍ਹਾਂ ਭੁੱਜ ਜਾਂਦਾ। ਇੱਕ ਹੁੰਦਾ ਜਿਹੜਾ ਲੂਣ ਆ ਉਹ ਮਸਾਲੇ ਨੂੰ ਛੇਤੀ ਕੁੱਕ ਕਰ ਦਿੰਦਾ।
ਇਸ ਕਰਕੇ ਹੁਣ ਆਪਾਂ ਇਹਨੂੰ ਬਹੁਤ ਸਿੰਪਲ ਬਣਦੀ ਆ। ਉੱਦਾਂ ਆਪਾਂ ਇਹਦੇ ਵਿੱਚ ਇੱਕ ਕੌਲੀ ਮਟਰਾਂ ਦੀ ਪਾਵਾਂਗੇ। ਦੇਖਿਓ ਤੁਸੀਂ ਇਹ ਕਿੰਨੀ ਸੋਹਣੀ ਬਣਦੀ ਆ ਤੇ ਪਰੌਂਠਿਆਂ ਨਾਲ ਤਾਂ ਬਾਹਲੀ ਸਵਾਦ ਲੱਗਦੀ ਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਨਾਲੇ ਸਰਦੀ ਦੇ ਮੌਸਮ ਵਿੱਚ ਜਿਹੜੀ ਫਰੈਸ਼ ਆ ਗੋਭੀ, ਉਹ ਫਰੈਸ਼ ਮਿਲਦੀ ਆ। ਉੱਦਾਂ ਤੁਸੀਂ ਗਰਮੀ 'ਚ ਲੈਂਦੇ ਆ, ਉਹ ਸਟੋਰ ਕੀਤੀ ਹੁੰਦੀ ਆ, ਉਹ ਵੀ ਠੀਕ ਨਹੀਂ ਗੀ, ਹੁਣ ਫਰੈਸ਼ ਆ। ਲਓ ਜੀ, ਵੇਖੋ ਜਿਹੜਾ ਆਪਣਾ ਤੜਕਾ ਉਹ ਸੋਹਣਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਗੋਭੀ ਇਹ ਸਾਰੀ ਪਾ ਦਿੰਦੇ ਆ। ਇਹ ਬੱਚਿਆਂ ਦੇ ਟਿਫਨ 'ਚ ਪਾਉਣ ਨੂੰ ਵੀ ਬਹੁਤ ਸੋਹਣੀ ਬਣ ਜਾਂਦੀ ਆ ਕਿ ਉਹ ਉੱਦਾਂ ਬੱਚੇ ਆ ਕੁਛ ਖਾਂਦੇ ਨਹੀਂ ਗੇ, ਕਈ ਵਾਰੀ ਸਬਜ਼ੀਆਂ ਦਾਲਾਂ ਉਹ ਪਸੰਦ ਨਹੀਂ ਕਰਦੇ। ਇੱਦਾਂ ਦੀ ਸਬਜ਼ੀ ਹੋਵੇ, ਲੂਣ ਮਿਰਚ ਬੱਚਿਆਂ ਵਾਸਤੇ ਥੋੜ੍ਹੀ ਜਿਹੀ ਘੱਟ ਰੱਖੋ, ਫਿਰ ਉਹ ਲਾਈਕ ਕਰਦੇ ਆ। ਇਹਨੂੰ ਤੁਸੀਂ ਸੈਂਡਵਿਚ ਵੀ ਬਣਾ ਸਕਦੇ ਆ, ਜਿਵੇਂ ਸੈਂਡਵਿਚ ਦੇ ਵਿੱਚ ਵੀ ਲਾ ਸਕਦੇ ਆ। ਜੇ ਤੁਸੀਂ ਸੈਂਡਵਿਚ ਬਣਾਉਣਾ ਤਾਂ ਬੱਚਿਆਂ ਦੇ ਟਿਫਨ 'ਚ ਪਾਉਣ ਨੂੰ ਸਕੂਲ 'ਚ, ਤੇ ਨਹੀਂ ਤੁਸੀਂ ਪਰੌਂਠਾ ਬਣਾ ਕੇ ਉਹਦੇ ਵਿੱਚ ਵੀ ਰੱਖ ਸਕਦੇ ਆ। ਬਾਹਰ ਅੰਦਰ ਕਈ ਵਾਰੀ ਜਾਈਦਾ, ਉੱਦਾਂ ਸੁੱਕੀ ਸਬਜ਼ੀ ਉਦੋਂ ਚੰਗੀ ਲੱਗਦੀ ਆ। ਆਹ ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਹਿਲਾਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਵੀ ਪਾ ਦਿੰਨੇ ਆ। ਆਪਣੇ ਕੋਲ ਜਿਹੜੇ ਮਟਰ ਸੀਗੇ ਉਹ ਫਰੀਜ਼ਰ ਵਾਲੇ ਹੀ ਆ, ਫਰੈਸ਼ ਤਾਂ ਹੈ ਨਹੀਂ ਗੇ। ਕਿ ਆਪਾਂ ਉਹ ਕੇਰਾਂ ਪਾਣੀ ਕੱਢ ਕੇ, ਨਹੀਂ ਆਈਸ ਜਿਹੀ ਬਾਹਲੀ ਹੁੰਦੀ ਆ, ਕੇਰਾਂ ਆਪਾਂ ਪਾਣੀ ਜਿਹਾ ਕੱਢ ਕੇ ਉਹਨਾਂ ਦਾ ਰੱਖ ਲਏ। ਤੇ ਹੁਣ ਆਹ ਦੇਖੋ, ਆਪਾਂ ਇੱਕ ਕੌਲੀ ਮਟਰਾਂ ਦੀ ਲਈ ਆ, ਇਹ ਵੀ ਆਪਾਂ ਪਾ ਦਿੰਨੇ ਆ। ਇਹ ਦੋਨੇ ਚੀਜ਼ਾਂ ਇਕੱਠੀਆਂ ਹੀ ਕੁੱਕ ਹੋ ਜਾਣਗੀਆਂ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਸਬਜ਼ੀ ਆਪਣੀ ਤਿਆਰ ਹੋਈ ਆ। ਇਹਦਾ ਕਲਰ ਵੀ ਬਹੁਤ ਸੋਹਣਾ ਹੁੰਦਾ ਹੈ ਜਦੋਂ ਪੂਰੀ ਕੁੱਕ ਹੋ ਜਾਂਦੀ ਆ। ਲਓ, ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਕੁ ਮਿੰਟ ਢੱਕ ਕੇ ਰੱਖ ਦਿੰਨੇ ਆ। ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਆਪਣੀ ਸਬਜ਼ੀ ਹੈ ਜਿਹੜੀ ਤਿਆਰ ਹੋਈ ਆ। ਲਓ ਜੀ, ਵੇਖੀਏ ਆਪਾਂ ਆਪਣੀ ਸਬਜ਼ੀ ਰਿੱਝਦੀ ਨੂੰ ਸੱਤ ਤੋਂ ਦਸ ਕੁ ਮਿੰਟ ਹੋ ਗਏ ਆ। ਹੁਣ ਆਪਾਂ ਦੇਖੀਏ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਆਹ ਦੇਖੋ, ਚਲੋ ਬਿਲਕੁਲ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾ ਦਿੰਦੇ ਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾ ਦਿੰਦੇ ਆ। ਇਹਦੇ ਨਾਲ ਸੋਹਣੀ ਵੀ ਲੱਗਦੀ ਆ ਤੇ ਸਵਾਦ ਵੀ, ਟੇਸਟ ਦਾ ਵੀ ਫਰਕ ਪੈ ਜਾਂਦਾ ਜਦੋਂ ਆਪਾਂ ਧਨੀਆ ਪਾ ਦਿੰਦੇ ਆ। ਇਹਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਹਿਲਾ ਦਈਏ ਤੇ ਫਿਰ ਆਪਾਂ ਕਿਸੇ ਛੋਟੇ ਭਾਂਡੇ ਦੇ ਵਿੱਚ ਕੱਢ ਕੇ ਤੁਹਾਨੂੰ ਦਿਖਾਉਂਦੇ ਆ।
ਆਹ ਦੇਖੋ, ਆਪਾਂ ਕੜਾਹੀ ਲੈ ਲਈ ਆ, ਜਿਵੇਂ ਕਿਸੇ ਨੂੰ ਸਰਵ ਕਰਨੀ ਹੁੰਦੀ ਆ, ਸੋਹਣੀ ਲੱਗਦੀ ਆ ਚੀਜ਼ ਏਦਾਂ ਪਾ ਕੇ ਆਪਾਂ ਫੜਾਉਂਦੇ ਆ ਤਾਂ, ਤੇ ਟੇਬਲ ਤੇ ਰੱਖੀ ਵੀ ਵੀ ਚੀਜ਼ ਸੋਹਣੀ ਲੱਗਦੀ ਆ। ਆਹ ਦੇਖੋ, ਆਪਾਂ ਇਸ ਤਰ੍ਹਾਂ ਦੀ ਬਣਾ ਲਈ ਆ ਤੇ ਐਂ ਤੁਸੀਂ ਵੀ ਬਣਾ ਕੇ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਲਓ ਜੀ, ਆਪਾਂ ਸਬਜ਼ੀ ਆ ਜਿਹੜੀ ਕੜਾਹੀ ਦੇ ਵਿੱਚ ਕੱਢ ਲਈ, ਉੱਪਰ ਦੀ ਆਪਾਂ ਦੇਸੀ ਘਿਓ ਪਾਤਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਜ਼ਰੂਰ ਦੱਸਿਓ ਤੁਸੀਂ ਵੀ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.